ਪਈ ਜਦੋਂ ਘਾਟਾ ਮਾਲਾ ਜੰਗਲ ਦੇ ਵਿੱਚ ਜਦੋਂ ਖੜਿਆ ਉਹ ਦੋ ਟੱਲ ਡਰ ਲੱਗਾ ਇਕੱਲਾ ਹੀ ਨਾ ਮੈਂ ਜਦੋਂ ਮੈਂ ਇਕੱਲੇ ਨੂੰ ਮੈਰੀ ਦੋ ਕਿਨਾਂ ਨਹੀਂ ਮੈਂ ਇਕੱਲੇ ਹਨ ਨਾਲ ਨਹੀਂ ਕੋਈ ਰਗਾ ਮੇਰੀ ਤੁਹਾਾਰ ਬਾਈ ਕਮੇਡੀ ਲੈ ਗਈ ਆ ਕੇ ਉਹਦੇ ਫਿੰਗਰ ਫਿੰਗਰ ਪ੍ਰਿੰਟ ਹੈ ਭਾਈ ਮੇਰੇ ਫਿਲਮ ਕੰਪਨੀ ਦੇ ਵਿੱਚ ਲੱਗੇ ਵੀ ਕਿ ਦਿਨ ਰੱਖਿਆ ਕਿ ਕੰਪਨੀ ਦੇ ਵਿੱਚ ਕੰਪਨੀ ਦੇ ਵਿੱਚ ਬਈ ਟੌਰਚਰ ਕਰਦੇ ਗਏ ਤਾ ਰੀਸੀ ਚੱਲਦਾ ਰਹਿੰਦਾ ਉੱਥੇ 2-3 ਘੰਟੇ ਪਈ ਉੱਥੇ ਇੱਕ ਸਿਮਰ ਪੇਪਰ ਵੀ ਪੰਨੀ ਜਿੰਦੀ ਉਹ ਮਤਲਬ ਕਲੈਮ ਦੇ ਲਿੰਦੇ ਜਿਹੜੇ ਤਾਂ ਅੱਛੀ ਹੋ ਜਿਸ ਮੇਰੇ ਪਹੁੰਚ ਕੇ ਤਰੀਸੀ ਹੋ ਰਹੀ ਸੀ ਉਹ ਦੋਨਾਂ ਨੇ ਬੁਆ ਕਰਵਾਉਣਾ ਉਹ ਤੋਂ ਵੱਲ ਫੂਡ ਆਦਾ ਖਾਣਾ ਜਿੰਦਾ ਸਾਰੇ ਮੁੰਡਿਆਂ ਨੇ ਜਿਹੜੀ ਆ ਗਈ ਤੇੜੀ ਪਹਿਲੀ ਵਾਰ ਉਹ ਜਿਸ ਵੇਲੇ ਜਿਹੜੇ ਕੈਂਪ ਦੇ ਅੰਦਰ ਐਂਟਰ ਹੁੰਨ ਉਹ ਤੋਂ ਬਾਅਦ ਨੂੰ ਕਾਣਾ ਕੰਟੇ ਨਾਲ ਇਹ ਵਿੱਚ ਤੋਂ ਨਾਲੇ ਪੜਨੇ ਪਈਆਂ ਵਾਕੀਂ ਡਸਟ ਵੀ ਇੰਨੇ ਸੌਂਦੇ ਹੁੰਦੇ ਜਿਹਦੇ ਵਿੱਚ ਨਿਕੋ ਗਾਰਮਜ ਵਗੈਰਾ ਸਭ ਕੁਝ ਰੱਖਿਆ ਫੂਡ ਫਾਰਡ ਵਗੈਰਾ ਵਿੱਚ ਵੇਸਟੇਜ ਨਹੀਂ ਫੂਡ ਦੀ ਮੰਨੂ ਸਿਰ ਤੇ ਕੁਝ ਕਵਰ ਕੁਵਰ ਨਹੀਂ ਮਤਲਬ ਆ ਨੋਸ਼ ਰੋਮਣੀ ਕਮੇਟੀ ਨੇ ਉੱਪਰ ਨਹੀਂ ਦਿੱਤੀ ਹੁਣ ਸਿਰ ਤੇ ਤੇ 3 3 ਨੂੰ ਬੱਤੇ ਜੋਣਾ ਬੋੜ ਰਕ ਉਸ ਦੀ ਤਾਹੀ ਮੈਰੀ ਕਾ ਤੇ ਮੈਂ ਇਥੋਂ ਪਾਈ ਗਿਆ ਇਟਲੀ 9 ਅਕਤੂਬਰ ਨੂੰ ਤੇ ਉਸ ਤੋਂ ਬਾਅਦ ਮੇਰੀ ਸਪੇਨ ਤੋਂ ਮਤਲਬ ਇਟਲੀ ਤੋਂ ਗੱਲ ਹੀ ਇਟਲੀ ਤੋਂ ਗੱਲ ਲਈ ਏਜੰਟ ਨਾਲ ਸਪੇਨ ਆ ਗਿਆ ਮੈਂ ਅਕਤੂਬਰ ਨਵੰਬਰ ਰਿਆਂ ਹੀ ਇਟਲੀ ਤੇ ਦਸੰਬਰ ਦੇ ਵਿੱਚ ਆ ਗਿਆ ਮੈਂ ਸਪੇਨ ਆ 18 ਜਨਵਰੀ ਉੱਤੇ ਜਿਹੜਾ ਮੇਰਾ ਰੂਟ ਹੀ ਪਾਈ ਤੇ ਮੈਂ ਸਪੇਨ ਤੋਂ ਗਿਆ ਫਿਰ ਸਲਵਾਡੋਰ ਸਲਵਾਡੋਰ ਤੋਂ ਫਿਰ ਭਾਈ ਮੈਂ ਆ ਗਿਆ ਗੁਆਟਮਾਲਾ ਗੋਟਾ ਵਾਲਾ ਉਹ ਗਿਆ ਭਾਈ ਮੈਂ ਕੈਨਕਨ ਸਿਟੀ ਤੇ ਫਿਰ ਤੋਂ ਬਾਲ ਭਾਈ ਮੈਂ ਸਰਵਤੋਂ ਜ਼ਬਾਜ ਗਿਆ ਇੱਥੇ ਗੋਟਾ ਵਾਲਾ ਟੈਕਸੀ ਤੇ ਤੇ ਗੋਟਾ ਵਾਲਾ ਤੋਂ ਗਿਆ ਮੈਂ ਮੈਕਸੀ ਗੋਟਾ ਵਾਲਾ ਤੋਂ ਗਿਆ ਕੈਨਕਨ ਕੈਨਕਨ ਤੋਂ ਗਿਆ ਫਿਰ ਮੈਕਸੀਕੋ ਤੇ ਮੈਕਸੀਕੋ ਤੋਂ ਪਾਈ ਮੇਰਾ 30 ਵਾਲਾ ਰੋਡ ਹੀ ਤੇ ਉਹ ਮੈਨੂੰ ਟਪਾ ਕੇ ਉਹਨਾਂ ਨੇ 30 ਤਰੀਕ ਨੂੰ ਕ੍ਰੋਸਿੰਗ ਕਰਾ ਦਿੱਤੀ ਮੇਰੀ ਤੇ 30 ਤਰੀਕ ਨੂੰ ਮੈਨੂੰ ਬਾਰਡਰ ਤਪਾਤਾ ਹਾਂ ਜੀ 30 ਤਰੀਕ ਨੂੰ ਹਾਂ ਜੀ 1 ਵਜੇ ਰਾਤ ਨੂੰ ਤੇ 20 ਦਿਨ ਮੈਂ ਉਹਦੇ ਕੈਂਪ ਚ ਲੱਗ ਗਏ ਮਤਲਬ ਭਾਈ ਜੀ ਜਦੋਂ ਘਾਟਾ ਮਾਲਾ ਜੰਗਲ ਦੇ ਵਿੱਚ ਜਦੋਂ ਖੜਿਆ ਉਹਦਾ ਮਤਲਬ ਡਰ ਲੱਗਾ ਕੱਲਾਂ ਹੀ ਨਾ ਮੈਂ ਜਦੋਂ ਮੈਨੂੰ ਕੱਲੀ ਨੂੰ ਨਵਾਈ ਡਾਂਕੀ ਨਾ ਨਹੀਂ ਮੈਂ ਕੱਲਾ ਹੀ ਹਾਂ ਨਾਲ ਨਹੀਂ ਕੋਈ ਹੈਗਾ ਮੇਰੇ ਤੇ ਤੂੰ ਵੀ ਮੈਨੂੰ ਡਰ ਲੱਗਦਾ ਮਤਲਬ ਤੁਲੇ ਜਿਹੜੇ ਉਹ 2-3 ਮਿੰਟਾਂ ਕਰ ਰਹੇ ਪਿਕ ਕੀਤਾ ਜਿੰਨੇ ਮੈਨੂੰ ਘਾਟਾ ਮਾਲਾ ਛੱਡਿਆ ਬਾਅਦ ਵਿੱਚ ਜੰਗਲ ਦੇ ਵਿੱਚ ਜਦੋਂ ਮੋਟਰਸਾਈਕਲ ਤੇ ਹੋ ਗਿਆ ਫਿਰ ਗਾੜੀ ਪਿੱਕ ਕੇ ਹੀ ਜਿਹੜੇ ਮਤਲਬ 4-5 ਬਾਰੇ ਕਰਦੀ ਹੈ ਉਹ ਤੋਂ ਮੈਂ ਉੱਥੋਂ ਭਾਈ ਮੈਂ ਤੀਹ ਦਿਨ ਜਦੋਂ ਕੰਦ ਕੰਦ ਟੱਪਿਆ ਅੱਗੇ ਪੁਲਿਸ ਦਾ ਮੋਟਰਸਾਈਕਲ ਹੀ ਮਤਲਬ ਉਹਨਾਂ ਨੇ ਮੈਨੂੰ ਪਿੱਛ ਉੱਥੇ ਉਹਨਾਂ ਨੇ ਫੋਨ ਕੀਤਾ ਬਾਰਡਰ ਪਟ્રોલ ਨੂੰ ਉੱਥੇ ਜਿਹੜੀ ਆਰਮੀਨੀਆ ਉੱਥ ਦੀ ਬਾਰਡਰ ਪਟ્રોલ ਉਹਨਾਂ ਨੇ ਭਾਈ ਗੱਡੀ ਆਈ ਗੱਡੀ ਦੇ ਵਿੱਚ ਮੈਨੂੰ ਮਤਲਬ ਪਹਿਲਾਂ ਮੇਰੇ ਜੈਕਟ ਜੂਟ ਨੂੰ ਭਾਈ ਸਾਭ ਕੁਝ ਫਿਰ ਬੂਟਾ ਦੇ ਵਿੱਚ ਲੇਸੋ ਸਭ ਕੁਝ ਦਸ਼ਮੇ ਸੁਣੇ ਖੜਾ ਕਰਦੂ ਦਿੱਤੇ ਸਭ ਕੁਝ ਤੇ ਉੱਥੋਂ ਬਾਅਦ ਭਾਈ ਮੈਨੂੰ ਗੱਡੀ ਲੈ ਗਈ ਜਾਣ ਕੇ ਉੱਥੇ ਫਿੰਗਰ ਫਿੰਗਰ ਪ੍ਰਿੰਟ ਹੋਏ ਭਾਈ ਮੇਰੇ ਫਿਰ ਮੈਨੂੰ ਕੈਂਪ ਦੇ ਵਿੱਚ ਲੈ ਗਏ 20 ਦਿਨ ਰੱਖਿਆ ਉਹਨੇ ਕੈਂਪ ਦੇ ਵਿੱਚ ਤੇ ਕੈਂਪ ਦੇ ਵਿੱਚ ਭਾਈ ਟਾਰਚਰ ਕਰਦੇ ਜਿੱਦਾਂ ਕਿਦਾਂ ਟਾਰਚਰ ਤੇ ਇਹ ਮਤਲਬ ਏਸੀ ਚੱਲਦਾ ਰਹਿੰਦਾ ਹੀ ਉੱਥੇ 24 ਘੰਟੇ ਭਾਈ ਉਤੇ ਇੱਕ ਸਿਲਵਰ ਪੇਪਰ ਦੀਪਾਂ ਨਹੀਂ ਜਿੰਦੀ ਉਹ ਮਤਲਬ ਕਲੈਂਡਰ ਦੇ ਦਿੰਦੇ ਤੇ ਜਿੱਦਾਂ 6 ਵਜੇ ਸਵੇਰੇ ਟਾਰਚਰ ਕੀਤਾ ਜਿੱਦਾਂ 6 ਵਜੇ ਸਵੇਰੇ ਉੱਠੇ ਉਹਦੋਂ ਉਹਨਾਂ ਨੇ ਬੂਆ ਘੜਕਾਉਣਾ ਉਹਦੋਂ ਮਤਲਬ ਫੂਡ ਆਉਣਾ ਖਾਣਾ ਜਿੱਦਾਂ ਸੇਵ ਆਉਂਦਾ ਇੱਕ ਲੇਜ਼ ਇੱਕ ਚੌਲ ਤੇ ਨਾਲ ਬਿਸਕੁਟ ਤੇ 6 ਵਜੇ ਤੋਂ ਬਾਅਦ ਭਾਜੀ ਫਿਰ 7 ਵਜੇ ਠਾਦਣਾ ਉਹ 7:30 ਤੇ 7:30 ਤੋਂ ਬਾਅਦ ਫਿਰ ਇੱਕ ਘੰਟਾ ਰੈਸਟਰੀ ਜਣੀ ਫਿਰ ਸਕੈਨਰ ਵਾਲੇ ਆਏ ਨਹੀਂ ਮੈਡੀਕ ਐਂਡਰ ਤੋਂ ਮਤਲਬ ਟਾਰਚਰ ਕਰਦੇ ਸੀ ਕੀ ਅਕਿਉ ਮਤਲਬ ਸਾਨੂੰ ਕੈਂਪ ਦੇ ਵਿੱਚ ਕੜਨਾ ਦੂਜਾ ਅਰੀਜ਼ੋਨਾ ਦੇ ਐਂਪਰ ਚੱਲੇ ਸੀ ਉਹਨਾਂ ਨੇ ਬੱਸਾਂ ਘੜੀਆਂ ਤੇ ਅਰੀਜ਼ੋਨਾ ਦੇ ਕੈਂਪ ਦੇ ਵਿੱਚ ਉਹ ਇੱਕ ਬੱਸਾਂ ਉੱਤੇ ਕੈਂਪ ਦੇ ਵਿੱਚ ਨਹੀਂ ਘੜੀਆਂ ਪਰ ਇਹਨਾਂ ਨੇ ਆਨ ਕਹਤਾ ਅਰੀਜ਼ੋਨਾ ਕੈਂਪ ਕਰਨਾ ਤੇ ਭਾਈ ਆਰਮੀ ਆਪਣੀ ਲੈ ਕੇ ਆਰਮੀ ਰੂਪ ਵਿੱਚ ਜਿੱਤੇ ਮਿਲਾਈ ਇਹਨਾਂ ਦੇ ਆਰਮੀ ਤੇ ਆਪਣੇ ਜਹਾਜ਼ੀ ਉੱਤੋਂ ਜਹਾਜ਼ ਤੋਂ ਭਾਈ ਬਾਅਦ ਇਹਨਾਂ ਨੇ ਉੱਥੋਂ ਉੱਥੋਂ ਜਿਹੜਾ ਆਤਾ ਉੱਥੋਂ ਭਾਈ ਤੇਜੋਨਾ ਤੋਂ ਤੇ ਉਹ ਹੈਗੀ ਸਾਰੀ 35 ਘੰਟਿਆਂ ਦੀ ਵੈਲੈਰਟੀ ਭਾਈ ਟੋਟਲ 12 ਘੰਟੇ ਰੇ ਕੇ ਕੀਤੇ ਆਈਲੈਂਡ ਸਿਰੋ ਕੀ 12 ਘੰਟੇ ਕੀਤੇ ਫਿਰ 7 ਘੰਟੇ ਉਤੋਂ ਬਾਅਦ ਜਿਹੜੀ ਫਿਰ ਸੰਤੀ ਆਈ ਤੇ ਅਮਰੀ ਸਾਰਾ ਹਾਂ ਮਤਲਬ ਹੱਥਕੜੀਆਂ ਲਾਤ ਨਹੀਂ ਭਾਈ ਨਾਲ ਲੱਤਾਂ ਨੂੰ ਸਭ ਕੋਈ ਛੱਤਾਂ ਨੂੰ ਹੱਤਕੜੀਆਂ ਖੋਈਆਂ ਵਗੈਰਾ ਸਭ ਕੋਈ ਲੋਕ ਕਰਦੇ ਟਾਰਚਰ ਵੀ ਮਤਲਬ ਕਰਦੇ ਵਾਸ਼ਰੂਮ ਮਤਲਬ ਵਾਟਰ ਸਪ ਜਾਨ ਦਿੰਦੇ ਹੋਰ ਮਗਰ ਕੁਸ਼ ਨਹੀਂ ਹੁੰਦੀ ਰੋਟੀ ਪਾਣੀ ਰੋਟੀ ਪਾਣੀ ਵੀ ਹੋਈ ਭਾਈ ਸਮੋਸਾ ਜਾਂ ਇੱਕ ਪੈਗੜੀ ਆ ਮਤਲਬ ਉਹਦੇ ਦਾ ਸਮੋਸਾ ਜਾਂਦਾ ਕਿ ਉਹ ਕੱਲਾ ਦੇ ਹੀ ਜਾਂਦੇ ਵੱਲੋਂ 38 ਘੰਟੇ 35 ਘੰਟੇ ਦੀ ਜਿਹੜੀ ਗਲਾਈ ਚੇਂਜ 35 ਘੰਟੇ ਦੇ ਵਿੱਚ ਤਿੰਨ ਵਾਰ ਦਿੱਤਾ ਹੀ ਇੱਕ ਦਿਨ ਦਾ ਮਤਲਬ ਜਿੱਦਾਂ ਉਹ ਇੰਗਲਿਸ਼ ਦੇ ਵਿੱਚ ਆਪ ਬਾਈ ਬੋਲਦੀ ਆ ਤੇ ਉਹ ਭਰਨੇਪੁਰ ਨੇ ਪਾਜੀ ਲਵਾ ਕੇ ਡਸਟਬਿਨ ਦੇ ਵਿੱਚ ਸੁੱਟ ਦਿੰਦੇ ਜਿੰਨੇ ਵੀ ਮੁੰਡੇ ਸੀ ਸਰਦਾਰ ਹਾਂਜੀ ਸਾਰੇ ਮੁੰਡੇ ਨੰਗੇ ਸਰੀ ਆਏ ਭਾਜੀ ਤੇਣੀ ਪਾਈ ਲਵਾ ਦਿੰਦੇ ਉਸ ਵੇਲੇ ਜਦੋਂ ਕੈਂਪ ਦੇ ਅੰਦਰ ਐਂਟਰ ਹੋਣਾ ਨਾ ਉਦੋਂ ਉਦੋਂ ਗਾਲਾਂ ਕੱਢਦੇ ਨਾਲੇ ਇੰਗਲਿਸ਼ ਦੇ ਵਿੱਚ ਤੁਮ ਨਾਲੇ ਪੜਨੇ ਪੁਰਨ ਲਵਾ ਕੇ ਡਸਟਬਿਨ ਦੇ ਵਿੱਚ ਸੁੱਟ ਦਿੰਦੇ ਜਿਹਦੇ ਵਿੱਚ ਮਤਲਬ ਗਾਰਬੇਜ ਵਗੈਰਾ ਸਭ ਕੁਝ ਰੱਖਿਆ ਦਾ ਫੂਡ ਫਾਰਡ ਵਗੈਰਾ ਜਿਹਦੇ ਵਿੱਚ ਵੇਸਟੇਜਿੰਗ ਦੀ ਫੂਡ ਦੀ ਉਹਦੇ ਵਿੱਚ ਸਭ ਕੁਝ ਸਤਾ ਦਿੰਦੇ ਦੁਹਾੜੇ ਦੇ ਵਿੱਚ ਮਤਲਬ ਸਿਰ ਤੇ ਕੁਛ ਕਵਰ ਕੁਵਰ ਨਹੀਂ ਮਤਲਬ ਉਹਨਾਂ ਸ਼੍ਰੋਮਣੀ ਕਮੇਟੀਾਂ ਨੇ ਉੱਪਰ ਨਹੀਂ ਦਿੱਤੇ ਸਿਰ ਤੇ ਰੋਟੀ ਬਾਣੀ ਉਹਨਾਂ ਨੇ ਮਤਲਬ ਅਨੁਵਧਿਆ ਜਿੱਥਾ ਰੋਟੀ ਨਾਲ ਦਾਲ ਹੀ ਦਹੀਂ ਨਾਲ ਰਸਗੁੱਲੇ ਹੀ ਚ ਚਾਹ ਵਾਲੀ ਇਹਨਾਂ ਨੇ ਵਧੀਆ ਢਿੱਪ ਵੰਡ ਮਤਲਬ ਮੈਡੀਕਲ ਫੈਸਿਲਿਟੀ ਵੀ ਇਹਨਾਂ ਨੇ ਦਿੱਤੀ ਭਾਈ ਉਹਨਾਂ ਨੇ ਉੱਧਾ ਉੱਥੋਂ ਨੰਗੇ ਸੇਰੀ ਆਏ ਜਿੰਨੇ ਵੀ ਮੁੰਡੇ ਸੀ ਸਰਦਾਰ ਹਾਂਜੀ ਸਾਰੇ ਮੁੰਡੇ ਨੰਗੇ ਸੇਰੀ ਆਏ ਭਾਜੀ ਮੈਂ ਡਾਲਰ ਵੀ ਖੜੇ ਹਾਂ ਮੈਂ 1500 ਡਾਲਰ ਹੀ ਤੇ 500 ਯੂਰੋ ਹੀ ਬਾਅਦ ਫਿਰ ਪਿੱਛੋਂ ਮੈਨੂੰ ਮੰਗਾਉਣੇ ਪਏ ਜਦੋਂ ਡਾਂਕੀ ਲਾਈ ਇੱਕ 130000 ਰੁਪਏ ਇੱਧਰ ਤਾਂ ਮੈਂ ਲੌਂਗ ਆਇਆ ਉੱਧਰ ਮੈਨੂੰ ਡੇਟਾ ਡਾਲਰ ਐਮਏ ਡਾਲਰ ਬਣੇ 955 ਡਾਲਰ ਪੰਜ ਮਿੰਟ ਇਹ ਤੇ ਫਿਰ ਜਿੰਨੇ ਨੇ ਪਾਈ ਉਹ ਹੀ ਤਿੰਨ ਮਿੰਟ ਹਾਂਜੀ ਤਿੰਨਾਂ ਕਿੰਨੇ ਆਏ ਭਾਜੀ ਬੱਸ ਬੜਾ ਉੱਪਰ ਨਾ ਪੈਸਾ ਬਿਲਕੁਲ 40 ਲੱਖ ਰੁਪਏ ਕਰਜ਼ਾ ਬਚਾ ਚੁੱਕੇ ਤੁਹਾਨੂੰ ਬਤਾਉਂਦਾ ਅੱਜ ਕੀ ਜਿੰਨਾ ਪੈਸੇ ਦੇ ਮਾਇਨੇ ਤੋਂ ਲਿਖੀ ਨੂੰ ਵਾਪਸ ਮਿਲ ਜਾਂਦਾ ਹੁੰਦਾ ਮੈਨੂੰ ਕਿਹਨੇ ਜੁਣਨ ਲਈ ਕੰਮ ਕਰਾਂ ਉਹ ਜਿੰਨਾਂ ਫਿਰੋ ਟਮਾਟਰ ਆਕਰ ਲਾ ਅਦਰ ਸੰਸਨ ਸੰਸਨ ਹਰ ਇੱਕ ਮਾਇਕ ਨੂੰ ਵਧੀਆ ਕਿਉਂਕਿ ਆਪਣਾ ਫਿਊਚਰ ਵਧੀਆ ਸੈੱਟ ਕਰੂੰਗਾ ਪਰ ਉਹ ਭਾਈ ਕਿਸਮਤ ਨੇ ਸਾਥ ਹੀ ਦਿੱਤਾ ਜਾਈ ਭਾਈ ਫਾਈਲ ਲਈ ਕਿ ਕੈਨੇਡਾ ਦੀ ਦੂਆ ਉਹ ਵੀ ਰਿਫਿਊਜ਼ ਲੀ ਅਸਟ੍ਰੇਲੀਆ ਦੀ ਲਈ ਉਹ ਵੀ ਰਿਫਿਊਜ਼ ਅਸਟ੍ਰੇਲੀਆ ਵੀਟੀ ਨਹੀਂ ਕਲੀਅਰ ਹੋਈ ਤੇ ਨਿਊਜ਼ੀਲੈਂਡ ਦੀ ਇੰਟਰਵਿਊ ਨਹੀਂ ਭਾਈ ਕਲੀਅਰ ਹੋਈ ਤੋਂ ਬਾਅਦ ਫਿਰ ਇਟਲੀ ਦੀ ਪਕਾ ਲਈ ਪਰ ਇਹ ਆਈ ਮਤਲਬ ਨੰਬਰ ਵਰਕ ਵੀਜ਼ਾ ਉਹ ਤੋਂ ਮਰ ਫਰਮਾਂ ਡੰਕੀ ਉਹ ਤੋਂ ਇਟਲੀ ਵਿਚ ਫਿਰ ਸਪੇਨ ਗਿਆ ਰੂਟ ਸਪੇਨ ਤੋਂ ਫਿਰ ਅੱਗੇ ਬਾਕੀ ਲੇਖਰੇ ਏਜੰਟ ਕੀਤਾ ਫਿਰ ਉੱਥੇ ਮੇਰਾ ਬੱਚਾ ਕਿਸੇ ਗਲਤ ਰਸਤੇ ਨਾ ਪੈ ਜਾਏ ਉਸ ਗਲਤ ਰਸਤੇ ਤੋਂ ਬਚਾਉਣ ਮਹਾਰਾ ਇਹਨੂੰ ਫਿਰ ਆਪਾਂ ਵਿਦੇਸ਼ ਭੇਜ ਇਟਲੀ ਜਿਹੜੀ ਉੱਥੇ ਗਿਆ ਵਾ ਉੱਥੇ ਮਤਵਲੇ ਦੇ ਪੇਪਰ ਜਮਾ ਹੁੰਦੇ ਜਿਹਨੂੰ ਪੇਪਰ ਜਮਾ ਨੂੰ ਕਿਟ ਕਹਿ ਦਿੰਦੇ ਆ ਕਿਟ ਜਮਾ ਹੁੰਦੀ ਆ ਉਹ ਮਾਲਕ ਨੇ ਦੀ ਜਮਾ ਨਹੀਂ ਕਰਾਈ ਮਾਲਕ ਕਹਿੰਦਾ ਮੇਰੇ ਤੇ ਕੇਸ ਚੱਲਦਾ ਮੈਂ ਨਹੀਂ ਕਰਵਾ ਸਕਦਾ ਉੱਥੇ ਡਾਕਮਿਨ ਇਟਲੀ ਰਿਹਾ ਫਿਰ ਇੰਨੇ ਸਪੇਨ ਕਹਿੰਦਾ ਮੈਂ ਆਪਣੇ ਪੇਪਰ ਸਪੇਨ ਲਾ ਕਰਾ ਦਿੰਨਾ ਉਹ ਸਪੇਨ ਗਿਆ ਉੱਥੋਂ ਜਦੋਂ ਸਪੇਨ ਗਿਆ ਬਸ ਸਪੇਨ ਵੀ ਇਹਨੂੰ ਡੇਟਾ ਮਿਲਦੀ ਨਹੀਂ ਕਦੀ 2 ਮਿਲ ਗਈ ਕਦੀ ਇਹਤਮਲਦਾਸ ਮਿਲ ਗਈ ਕਦੀ 12 ਮਿਲ ਗਈ ਉੱਥੇ ਵੀ ਕੰਮ ਨਹੀਂ ਮਿਲਿਆ 500 100 ਯੂਰੋ ਤੇ ਕੰਮ ਮਿਲਦਾ ਸੀ 2 ਸਾਲ ਬਾਅਦ ਫਿਰ 10 ਲੱਖ ਰੁਪਈਆ ਮਿਲਦਾ ਉੱਥੇ ਜੇ ਮਤਲਬ ਲਾਉਣਾ ਲਗਾਉਣਾ ਪੈਂਦਾ ਪੇਪਰ ਬਣਾਉਣ ਵਾਸਤੇ ਜਦੋਂ ਫਿਰ ਉੱਥੇ ਵੀ ਇਹਦੀ ਗੱਲ ਨਹੀਂ ਬਣੀ ਫਿਰ ਇਨੇ ਇਨਤਬਲ ਕੋਈ ਉੱਥੋਂ ਜੈਂਟ ਦਾ ਪਤਾ ਕਰਕੇ ਉਹ ਤੋਂ ਇਹਨੇ ਸੋਚਿਆ ਕਿ ਮੈਂ ਅਮਰੀਕਾ ਜਾਣਾ ਵਾ ਉਥੇ ਦੀ ਏਜੰਟ ਨਾਲ ਗੱਲ ਹੋਈ ਜਿਆ ਤਰੇ ਫਿਰ ਇਹਨੂੰ ਸਪੇਨ ਤੋਂ ਇਹ ਮਤਲਬ ਫਲਾਈਟ ਕਰਾਈ ਸੀ ਹਾਂਜੀ ਜੀ ਬਿਲਕੁਲ ਹੀ ਕੁਝ ਰਿਸ਼ਤੇਦਾਰਾਂ ਕੋ ਖੜੇ ਕੁਸ ਘਰ ਤੇ ਲੋਨ ਲਿਆ ਕੁਝ ਪਿਆੜੀ ਤੇ ਲੋਨ ਲਿਆ 40 ਲੱਖ ਰੁਪਏ ਸਾਰਾ ਟੋਟਲ ਲੱਗ ਚੁੱਕਾ ਜੀ ਤੇ ਬਾਕੀ ਫਿਰ ਉਹ ਸਪੇਨ ਤੋਂ ਇਹਨਾਂ ਨੂੰ ਇਹਨੂੰ ਸਲਵਾਡੋਰ ਲੈ ਕੇ ਗਏ ਸਲਵਾਡੋਰ ਜਾ ਕੇ ਸਲਵਾਡੋਰ ਜਦੋਂ ਗਏ ਏਜੰਟ ਨੇ ਜਨੇ ਪੈਸੇ ਸਾਡੇ ਨਾਲ ਕੀਤੇ ਸੀ ਉਤੋਂ 3 ਲੱਖ ਰੁਪਏ ਕਹਿੰਦੇ ਵਧਾ ਦਿਓ ਜੇ ਨਹੀਂ ਵਧ ਦੇਣਾ ਤੁਹਾਡਾ ਬੇਟਾ ਅੱਗੇ ਨਹੀਂ ਤੋਰਾਂਗੇ ਅੰਕਰਦੇ ਹਈ ਉਹ ਫਿਰ ਉਹ ਵੀ ਦੇਣਾ ਪਿਆ ਜੀ ਕਿਤੇ ਉਹ ਵੀ ਇੰਤਜ਼ਾਮ ਕਰਕੇ ਸਾਨੂੰ ਦੇਣਾ ਪਿਆ ਉਤੋਂ ਬਾਅਦ ਜਦੋਂ ਫਿਰ ਸਲਵਾਡੋਰ ਤੋਂ ਇਹਨੂੰ ਗੁਆਟਮਾਲਾ ਲੈ ਕੇ ਗਏ ਆ ਉੱਥੋਂ ਮੈਕਸੀਕੋ ਕੈਨਾਗਨ ਕੈਨਿਕਨ ਆਇਆ ਇੱਕ ਮੈਕਸੀਕੋ ਉੱਥੋਂ ਫਿਰ ਨਾ ਫਲਾਈਟ ਕਰਾਈ ਤੇ ਜੋਆਨਾ ਬਾਰਡਰ ਦੀ 30 ਤਰੀਕ ਨੂੰ ਇਹਨੇ ਬਾਰਡਰ ਪਾਰ ਕੀਤਾ ਜੀ 12 30 ਜਨਵਰੀ ਨੂੰ ਜਿਸ ਦਿਨ ਨੇ ਉਹ ਬਾਰਡਰ ਪਾਰ ਕੀਤਾ ਵਾ ਤੇ ਜੁਆਣਾ ਅਮਰੀਕਾ ਦਾ ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋਈ ਸਾਨੂੰ ਪਤਾ ਵੀ ਨਹੀਂ ਸੀ ਸਾਡਾ ਬੱਚਾ ਕਿੱਥੇ ਆ ਕਿੱਥੇ ਨਹੀਂ ਕਿਹੜੇ ਹਾਲਾਤਾਂ ਦੇ ਵਿੱਚ ਆ ਉਸ ਤੋਂ ਬਾਅਦ ਜਦੋਂ ਫਿਰ 17 19 17 18 ਦਿਨ ਬਾਅਦ ਆਪਾਂ ਟੀਵੀ ਤੇ ਨਿਊਜ਼ ਵੇਖੀ ਕਿ ਹਰਮਨਜੋਤ ਬਟਾਲਾ ਲਿਖਿਆ ਆ ਰਿਹਾ ਸੀਗਾ ਪੰਜਾਬ 22 ਸਾਲ ਅੰਦਰ ਫਿਰ ਉਸ ਤੋਂ ਹੀ ਸਹਾਵਜਾਂ ਲਗਾ ਲਿਆ ਕਿ ਸਾਡਾ ਹੀ ਬੇਟਾ